ਸਤਿ ਸ਼੍ਰੀ ਅਕਾਲ ਕਿਸਾਨ ਦੋਸਤੋ, ਇਸ ਵੇਲੇ ਆਪਾਂ ਇੱਕ ਖੇਤ ਪਹੁੰਚੇ ਹਾਂ। ਇਹ ਖੇਤ ਹੈ ਅ, ਖਰਬੂਜੇ ਦਾ, Golden Glory variety ਲੱਗੀ ਹੈ ਗ੍ਰੀਨਫੀਲਡ ਕੰਪਨੀ ਦੀ ਔਰ ਇਹ ਪਿੰਡ ਹੈ ਬਾਦਸ਼ਾਹਪੁਰ, ਏਰੀਆ ਪਾਤੜਾਂ, ਪਟਿਆਲਾ ਏਰੀਆ। ਔਰ ਆਪਣੇ ਨਾਲ ਕਿਸਾਨ ਦੋਸਤ ਮੌਜੂਦ ਨੇ, ਆਓ ਉਹਨਾਂ ਨਾਲ ਕੋਈ ਗੱਲ ਕਰ ਲੈਂਦੇ ਹਾਂ। ਬਾਈ ਜੀ ਆਇਓ ਥੋੜ੍ਹਾ ਅੱਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਬੋਲ ਦਿਓ।
ਮੇਰਾ ਨਾਮ ਗੁਰਜਿੰਦਰ ਸਿੰਘ।
ਗੁਰਜਿੰਦਰ ਸਿੰਘ ਬਾਈ ਜੀ।
ਹਾਂਜੀ।
ਬਾਈ ਜੀ, ਇਹ ਅ, ਜਿਹੜੀ ਵੈਰਾਈਟੀ ਲਾਈ ਹੈ, ਕੀ ਨਾਮ ਬਾਈ ਇਹਦਾ?
ਇਹ ਗ੍ਰੀਨਫੀਲਡ ਦੀ Golden Glory ਹੈ ਜੀ।
ਠੀਕ ਹੈ ਬਾਈ ਜੀ, ਕਦੋਂ ਤੋਂ ਤੁਸੀਂ ਲਗਾ ਰਹੇ ਇਹ ਵੈਰਾਈਟੀ?
ਇਹ ਇਹ ਵੈਰਾਈਟੀ ਅਸੀਂ ਫਿਲਹਾਲ ਤਾਂ ਪਿਛਲੇ ਸਾਲ ਤੋਂ ਲਾ ਰਹੇ ਹਾਂ, ਪਰ ਅਸੀਂ ਬੋਬੀ ਨੂੰ ਲਗਭਗ ਪੰਜ ਛੇ ਸਾਲ ਹੋ ਗਏ ਲਾਉਂਦਿਆਂ ਨੂੰ।
ਮਤਲਬ ਖਰਬੂਜੇ ਦੀ ਕਾਸ਼ਤ ਕਰਦੇ ਤੁਹਾਨੂੰ ਪੰਜ ਛੇ ਸਾਲ ਹੋ ਗਏ ਔਰ Golden Glory ਜਿਹੜੀ ਤੁਸੀਂ ਇਹ ਦੂਸਰਾ ਸਾਲ ਤੁਹਾਨੂੰ ਹੈ।
ਪੰਜ ਛੇ ਸਾਲ ਹੋ ਗਏ। ਦੂਸਰਾ ਸਾਲ ਆ ਜੀ।
ਪਿਛਲੇ ਸਾਲ ਤੁਹਾਨੂੰ ਇਹ ਆਪਣੇ EMPLOYEE ਦੇ ਥਰੂ ਇਹ ਪ੍ਰੋਡਕਟ ਪਹੁੰਚਾਇਆ ਗਿਆ ਸੀ ਔਰ ਤੁਸੀਂ ਇਹ ਲਾਇਆ, ਤੁਹਾਨੂੰ ਪਸੰਦ ਆਇਆ।
ਹਾਂਜੀ। ਹਾਂਜੀ।
ਪਿਛਲੇ ਸਾਲ ਕਿਵੇਂ ਰਿਹਾ?
ਬਹੁਤ
ਬੋਬੀ ਬੋਬੀ ਦੇ ਕੰਪੈਰੀਜ਼ਨ 'ਚ ਕਿਵੇਂ ਰਿਹਾ ਗੋਲਡਨ?
ਬੋਬੀ ਅਸੀਂ ਪਿਛਲੇ ਸਾਲ ਸਾਡੇ ਕੋਲ ਬੋਬੀ ਦੇ ਲਗਭਗ ਸੱਤ ਅੱਠ ਏਕੜ ਸੀ, ਇਹਦੇ ਅਸੀਂ ਤਿੰਨ ਏਕੜ ਲਗਾਏ ਸੀ ਜੀ।
ਜੀ। ਓਕੇ।
ਤਾਂ ਇਹ ਉਸ ਨਾਲੋਂ ਝਾੜ 'ਚ ਵੀ ਵੱਧ ਰਿਹਾ ਅਤੇ ਦੂਸਰਾ ਨੰਬਰ ਮਾਰਕੀਟਿੰਗ ਬਹੁਤ ਵਧੀਆ ਰਹੀ ਔਰ ਟੋਟਲ ਉਹਦੇ ਨਾਲ ਕੰਪੈਰੀਜ਼ਨ ਕਰਕੇ ਉਸ ਤੋਂ ਅਪ ਹੀ ਰਿਹਾ।
ਓਕੇ। ਓਕੇ।
ਇਸ ਲਈ ਇਸ ਸਾਲ ਅਸੀਂ ਲਗਭਗ ਬਾਰਾਂ ਏਕੜ ਇਹਦੇ ਕੀਤੇ ਆ, ਬੋਬੀ ਦੋ ਏਕੜ, ਜਿਹੜਾ ਕਿ ਪਿਛਲੇ ਸਾਲ ਛੇ ਸੱਤ ਏਕੜ ਸੀ।
ਓਕੇ। ਅੱਛਾ, ਇਹਨੂੰ ਵਧਾਤਾ ਤੁਸੀਂ ਤਿੰਨ ਏਕੜ ਤੋਂ ਬਾਰਾਂ ਏਕੜ ਤੇ ਲੈ ਗਏ Golden Glory.
ਹਾਂਜੀ, ਬਿਲਕੁਲ।
ਮਤਲਬ ਤੁਹਾਨੂੰ ਬਹੁਤ ਪਸੰਦ ਆਈ ਵੈਰਾਈਟੀ ਹੈ ਨਾ?
ਬਿਲਕੁਲ ਜੀ।
ਵੇਚਣ ਦੇ ਵਿੱਚ ਤਾਂ ਨਹੀਂ ਤੁਹਾਨੂੰ ਕੋਈ ਦਿੱਕਤ ਆਈ ਮੰਡੀ ਕਰਨ ਦੇ ਵਿੱਚ?
ਨਹੀਂ ਜੀ, ਕੋਈ ਦਿੱਕਤ ਨਹੀਂ ਆਈ, ਕੋਈ ਇਹ ਗਰਮੀ 'ਚ ਪੋਲਾ ਨਹੀਂ ਪੈਂਦਾ।
ਓਕੇ।
ਬਹੁਤ ਵਧੀਆ ਮਾਰਕੀਟਿੰਗ ਵੀ ਬਹੁਤ ਟੋ ਬਹੁਤ ਜ਼ਿਆਦਾ।
ਨੈਟਿੰਗ ਵਧੀਆ ਆਈ ਇਹਦੀ? ਬਹੁਤ ਜ਼ਿਆਦਾ ਡਬਲ ਨੈਟਿੰਗ ਹੈ ਇਹ।
ਹਾਂਜੀ।
ਔਰ ਸਮੈਲ ਦੇਖੋ ਕਿੰਨੀ ਅੱਛੀ ਆਉਂਦੀ ਹੈ ਇਹਦੀ।
ਬਹੁਤ ਜਿਹੜਾ ਅਸਲੀ ਪਹਿਲੇ ਖਰਬੂਜੇ ਦਾ ਸਵਾਦ ਹੁੰਦਾ ਸੀ ਨਾ, ਜਿਹੜਾ ਅੱਜ ਤੋਂ ਦਸ ਪੰਦਰਾਂ ਸਾਲ ਪਹਿਲੋਂ ਖਰਬੂਜਾ ਖਾਂਦੇ ਹੁੰਦੇ, ਉਹ ਇਹਦਾ ਨੈਚੁਰਲ ਜਿਹੜਾ ਟੇਸਟ ਆ ਉਹ ਆ।
ਜੀ ਜੀ ਜੀ। ਨੈਚੁਰਲ, ਹਾਂ ਹਾਂ ਹਾਂ, ਓਕੇ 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 ਓਕੇ। ਔਰ ਮਾਰਕੀਟ ਦੇ ਵਿੱਚ ਪਸੰਦ ਕੀਤਾ ਜਾਂਦਾ।
ਹਾਂਜੀ, ਬਿਲਕੁਲ ਜੀ।
ਔਰ ਤੁਹਾਡੇ ਆਲੇ ਦੁਆਲੇ ਹੋਰ ਕਿਸਾਨਾਂ ਨੇ ਵੀ ਇਹ ਲਗਾਉਣਾ ਸ਼ੁਰੂ ਕੀਤਾ ਜਾਂ ਬੋਬੀ ਲਗਾਉਂਦੇ ਤੁਹਾਡੇ?
ਸਾ ਸਰ ਇਹ ਇਸ ਤਰ੍ਹਾਂ ਵੀ ਜਿਹੜੀ ਨਵੀਂ ਚੀਜ਼ ਆ, ਅਗਲਾ ਹਰੇਕ ਡਰ ਕੇ ਲਾਉਂਦਾ, ਕਿਉਂਕਿ ਇਹ ਥੋੜ੍ਹਾ ਅਰਲੀ 'ਚ ਲੱਗੀ ਆ ਨਾ, ਇਸ ਲਈ ਅਗਲੇ ਸਾਲ ਫਾਰਮਰ ਹੋਰ ਵੀ ਦੇਖ ਕੇ ਗਏ ਆ, ਉਹ ਕਹਿੰਦੇ ਵੀ।
ਹੂੰ ਹੂੰ। ਜੀ ਜੀ ਜੀ। ਇਹ ਤੁਸੀਂ ਕਦੋਂ ਟਰਾਂਸਪਲਾਂਟਿੰਗ ਕਦੋਂ ਕਰੀ ਸੀ ਇਹਦੀ? ਨਰਸਰੀ ਪਹਿਲਾਂ ਲਾਈ ਤੁਸੀਂ?
ਇਹ ਨਰਸਰੀ ਲਾਈ ਸੀ ਅਸੀਂ ਲਗਭਗ ਵੀਹ ਦਸੰਬਰ, ਵੀਹ ਤੋਂ ਪੱਚੀ ਦਸੰਬਰ 'ਚ ਨਰਸਰੀ ਲਾਈ ਸੀ ਔਰ ਟਰਾਂਸਪਲਾਂਟ ਅਸੀਂ ਵੀਹ ਜਨਵਰੀ ਤੋਂ ਲੈ ਕੇ ਪੱਚੀ ਜਨਵਰੀ 'ਚ ਕੀਤੀ।
ਓਕੇ, ਠੀਕ ਹੈ, ਬਹੁਤ ਵਧੀਆ।
ਹਾਂਜੀ।
ਔਰ ਪਲਾਂਟ ਦੀ ਸਥਿਤੀ ਕਿਸਾਨ ਦੋਸਤੋ ਤੁਸੀਂ ਦੇਖ ਸਕਦੇ, ਬਹੁਤ ਅੱਛੀ ਫਰੂਟ ਸੈਟਿੰਗ ਤੇ ਇਸ ਵੇਲੇ ਸਟੇਜ ਹੈ ਫਲਾਵਰਿੰਗ ਔਰ ਕਨਵਰਟ ਹੋ ਰਿਹਾ ਫਰੂਟਿੰਗ ਤੇ, ਬਹੁਤ ਅੱਛੀ।
फ्लावरिंग स्टेज प्लस फ्रूट स्टेज पे है, अभी आप देख सकते हो। और आज तेरह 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 मार्च दो हज़ार पच्चीस में अभी खड़े हैं हम लोग और ये आप फील्ड की जितनी फ़ोटो आप देख सकते हो।
ਔਰ ਮਲਚਿੰਗ ਤੇ ਲਗਾਇਆ ਇਹਨਾਂ ਨੇ। ਹਾਂ,
सर, आप कुछ कहना चाहोगे?
बस बहुत खुश है यार, प्लांट देखकर मज़ा आ गया। और भाई साहब की मेहनत, क्या बात, कितनी रंग लाई, बहुत अच्छे। और कितना कितना
Thank you Gurjinder पाजी।
Okay.
Temperature down था जब इन्होंने नर्सरी डाली और फिर उसको ट्रांसप्लांटिंग किया जनवरी में, अप्रॉक्स बीस से पच्चीस जनवरी के आसपास इन्होंने ट्रांसप्लांट किया। कितना टेम्परेचर लो था, उ- उस टेम्परेचर में भी कितना अच्छा ये सर्वाइव कर पाया ये अपना जो भी है वो Golden Glory वैरायटी है ना, तो बहुत बढ़िया है उसके लिए।
Okay. और हम सभी भाइयों का धन्यवाद करते हैं कि हमारे खेत में इन्होंने विजिट किया और खेत को देखा, और हम कहते हैं कि आप दस दिन बाद आके देखना।
नहीं नहीं, कोई बात नहीं भाई। नहीं, अभी तो रेगुलर आपके पास विजिट रहेगी हमारी।
Okay.
और कंपनी की तरफ से मैं रंजीत सिंह और मेरा साथी प्रेमपाल सिंह, जिसने बहुत मेहनत की इस एरिया में और ये प्रोडक्ट प्लेस किया आपको और आपको पसंद आया, और मैं आपका कंपनी की तरफ से तहे दिल से शुक्रगुजार हूँ, आपने मेरे प्रोडक्ट को जगह दी और आगे हम और भी आपको बेहतर प्रोडक्ट देते जाएं।
Thank you, thank you, thank you. आपका बहुत बहुत धन्यवाद।
ओके जी, शुक्रिया भाई जी।
ਓਕੇ।
एक बार अपना नंबर बोल दीजिए सभी किसान दोस्तों के लिए।
ਅਠਾਨਵੇਂ ਸੱਤ ਸੌ ਸਤਾਹਠ ਅਠਾਸੀ ਚਾਰ ਸੌ ਚੁਰਾਸੀ ਇਹ ਕੰਟੈਕਟ ਨੰਬਰ ਆ। ਔਰ ਖੇਤ 'ਚ ਵੀ ਆ ਕੇ ਦੇਖ ਸਕਦੇ ਆ, ਕਿਸਾਨਾਂ ਨੂੰ ਆ ਵੀ ਆ ਕੇ ਦੇਖੋ, ਵੈਰਾਈਟੀ ਬਹੁਤ ਕਾਮਯਾਬ ਆ।
ਇਹ ਕਿਹੜੀ ਢਾਣੀ ਪੈਂਦੀ, ਤੁਹਾਡਾ ਡੇਰਾ ਪੈਂਦਾ ਜਾਂ ਕੀ ਬੋਲਦੇ ਤੁਹਾਡੇ?
ਸਰ, ਅਸੀਂ ਪਿੰਡ ਬਾਦਸ਼ਾਹਪੁਰ ਆ, ਸਾਡਾ ਡੇਰਾ ਪਾੜਿਆਂ ਵਾਲਾ ਵੱਜਦਾ।
ਡੇਰਾ ਪੜਿਆ ਵਾਲਾ, ਪਿੰਡ ਬਾਦਸ਼ਾਹਪੁਰ ਪੈ ਗਿਆ ਨਾ, ਪਤਾ।
ਹਾਂਜੀ, ਪਿੰਡ ਬਾਦਸ਼ਾਹਪੁਰ।
ਓਕੇ ਬਾਈ ਜੀ, thank you, thank you, thank you.
Okay, thank you.